ਦੋਸਤੋ, ਇਸ ਟਾਈਮ ਖਨੌਰੀ ਬਾਰਡਰ ਤੇ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਵਾਂ, ਜਿਹੜਾ ਕਿ 13 ਫਰਵਰੀ ਤੋਂ ਲਗਾਤਾਰ ਹੀ ਚੱਲ ਰਿਹਾ ਵਾ। 10 ਮਹੀਨੇ ਪੂਰੇ ਹੋ ਕੇ 11ਵੇਂ 'ਚ ਸਟਾਰਟ ਹੋ ਗਿਆ ਵਾ। ਭਾਈ ਸਾਹਿਬ, ਸਤਿਕਾਰਯੋਗ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਵਡਾਲਾ, ਜਿਹੜੇ ਕਿ ਲਗਾਤਾਰ ਹੀ ਇੱਥੇ ਹਾਜ਼ਰੀਆਂ ਭਰ ਰਹੇ ਨੇ, ਸਟੇਜ ਤੋਂ ਕੀਰਤਨ ਕਰ ਰਹੇ ਨੇ ਔਰ ਸ਼ਹੀਦੀ ਗੁਰਪੁਰਬ ਚੱਲ ਰਹੇ ਨੇ ਵੱਡੇ ਸਾਹਿਬਜ਼ਾਦਿਆਂ ਦਾ। ਕੱਲ੍ਹ ਨੂੰ 22 ਦਸੰਬਰ ਹੈ, ਸ਼ਹੀਦੀ ਦਿਨ ਵਾ, ਉਹਦੇ ਬਾਰੇ ਭਾਈ ਸਾਹਿਬ ਹੋਣਾਂ ਨਾਲ ਵਿਚਾਰ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਫਤਿਹ ਜੀ।
आशिक है जो शहादत के, वो जीना छोड़ देते हैं। खिलौना समझ कर जिस्म को खुशी से फोड़ देते हैं। ना तख्तो ना ताज ना हूरों की हसरत, खुदा भी दे खुदाई तो वापस मोड़ देते हैं। सूरा सो पहचानिए जो लड़े दीन के हेत, पुरजा पुरजा कट मरै, कबहूँ ना छाड़ै खेत। ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮਾਂ ਲਈ ਹੱਕ ਸੱਚ ਦੇ ਪਹਿਰੇਦਾਰ, ਜਬਰ ਜ਼ੁਲਮ ਦੇ ਖਿਲਾਫ ਮਨੁੱਖੀ ਅਧਿਕਾਰਾਂ ਲਈ ਸ਼ਹੀਦ ਪਿਤਾ ਦੇ ਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੇ ਸ਼ਹੀਦ ਪੁੱਤਰਾਂ ਦੇ ਬਾਪ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਆਹ ਜਿਹੜੇ ਅੱਜ ਦੇ ਦਿਨ ਨੇ, ਅਨੰਦਪੁਰ ਸਾਹਿਬ ਛੱਡ ਕੇ ਅੱਜ ਆਸਾ ਦੀ ਵਾਰ ਸਰਸਾ ਦੇ ਕਿਨਾਰੇ ਤੇ ਲਾਈ। ਅੱਜ ਪਰਿਵਾਰ ਦਾ ਆਖਰੀ ਦਿਨ ਸੀ। ਇਕੱਠੇ ਬੈਠ ਕੇ ਸਰਸਾ ਦੇ ਕਿਨਾਰੇ ਤੇ ਕੀਰਤਨ ਕੀਤਾ। ਛੋਟੇ ਸਾਹਿਬਜ਼ਾਦਿਆਂ ਨੇ ਅੱਜ ਆਖਰੀ ਵਾਰ ਬਾਪ ਨੂੰ ਵੇਖਿਆ ਤੇ ਬਾਪ ਨੇ ਆਖਰੀ ਵਾਰ ਅੱਜ ਛੋਟੇ ਲਾਲਾਂ ਵੱਲ ਤੱਕਿਆ। ਪਰਿਵਾਰ ਵਿਛੋੜਾ ਹੁੰਦਾ ਹੈ ਤੇ ਚਮਕੌਰ ਦੀ ਗੜ੍ਹੀ, ਸਾਕਾ ਚਮਕੌਰ ਤੇ ਸਾਕਾ ਸਰਹੰਦ ਆਪਣੇ ਆਪ ਵਿੱਚ ਇੱਕ ਉਹ ਮਿਸਾਲ ਹੈ। ਮੈਂ ਕਹਿੰਦਾ ਤਾਂ ਗੱਲ ਹੋਰ ਸੀ, ਅੱਲਾ ਯਾਰ ਖਾਂ ਜੋਗੀ ਵਰਗੇ ਮੁਸਲਮਾਨ ਭਰਾ, जितनी भी हो तारीफ गोविंद की वो कम है। फिर हिंद में एक ही तीर्थ है यात्रा के लिए, जहाँ बाप ने कटवाए बच्चे खुदा के लिए। ਅਰ ਅੱਲਾ ਯਾਰ ਖਾਂ ਜੋਗੀ ਤੋਂ ਬਾਅਦ ਆਰੀਆ ਸਮਾਜੀ ਲਾਲਾ ਦੌਲਤ ਰਾਏ ਵਰਗੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਤੇਰਾ ਆਲਾ ਦੁਆਲਾ ਵਿਰੋਧ 'ਚ ਬੇਵਜ੍ਹਾ ਖੜ੍ਹਾ ਹੋਇਆ। ਤੂੰ ਮਨੁੱਖੀ ਅਧਿਕਾਰਾਂ ਦੀ ਖਾਤਰ ਏਡੀ ਵੱਡੀ ਕੁਰਬਾਨੀ ਕੀਤੀ। ਅੱਜ ਉਸ ਕੁਰਬਾਨੀ ਨੂੰ ਨਤਮਸਤਕ ਹੁੰਦਿਆਂ ਭਾਵੇਂ ਇਹ ਕਿਸਾਨ ਵੀਰ ਮੋਰਚਿਆਂ 'ਚ ਬੈਠੇ ਆ ਔਰ ਕਈ ਮਹੀਨਿਆਂ ਤੋਂ ਬੈਠੇ ਆ।
ਹਾਂਜੀ।
ਡੱਲੇਵਾਲ ਸਾਹਿਬ, ਅੱਜ ਉਹਨਾਂ ਦੀ ਸਿਹਤ ਵੀ ਕਿਹੋ ਜਿਹੇ ਹਾਲਾਤਾਂ 'ਚੋਂ ਗੁਜ਼ਰ ਰਹੀ ਹੈ, ਉਸ ਬਜ਼ੁਰਗ ਦੀ, ਬੁੱਢੇ ਜਰਨੈਲ ਦੀ, ਬਿਲਕੁਲ। ਪਤਾ ਹੈ ਸਾਰਿਆਂ ਨੂੰ।
ਹਾਂਜੀ।
ਉਹਦੇ ਬਾਵਜੂਦ ਉਹ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਸਾਕਾ ਸਰਹਿੰਦ ਔਰ ਉਹਨਾਂ ਦੇ ਪਿਆਰੇ ਬਾਬਾ ਮੋਤੀ ਰਾਮ ਮਹਿਰਾ ਜੀ ਵਰਗੇ ਸਿੱਖ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਹੋਰ ਗੁਰੂ ਦੇ ਪੁੱਤਾਂ ਤੋਂ ਪਿਆਰੇ ਮਰਜੀਵੜੇ ਸਿੱਖਾਂ ਨੂੰ ਯਾਦ ਕਰਦਿਆਂ ਅੱਜ ਉਹ ਦਿਨ ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜ੍ਹਾਇਆ ਬੇੜੇ, ਇੱਥੇ ਮਨਾਇਆ ਗਿਆ। ਕਿਸਾਨੀ ਮੋਰਚੇ 'ਚ ਅੱਜ ਸ਼ਹੀਦੀ ਦਿਹਾੜਾ ਮਨਾਇਆ ਗਿਆ ਵੱਡੇ ਸਾਹਿਬਜ਼ਾਦਿਆਂ ਦਾ। ਸਾਕਾ ਚਮਕੌਰ ਤੇ ਸਾਕਾ ਸਰਹਿੰਦ ਨੂੰ ਯਾਦ ਕੀਤਾ ਗਿਆ, ਜਿਹਦੇ ਵਿੱਚ ਅੱਜ ਇਹ ਫਰਜ਼ ਬਣਦਾ ਏ, ਪੰਜਾਬ ਦੇ ਜਾਇਓ, ਸਿੱਖੀ ਦੇ ਵਾਰਸੋ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਪਿਆਰੇ ਲਾਲ ਤੁਹਾਡੇ ਤੋਂ ਕੁਰਬਾਨ ਕੀਤੇ ਔਰ ਸ਼ਬਦ ਕਹੇ ਸੀ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ।" ਅੱਜ ਕੱਲੇ ਕੱਲੇ ਪੰਜਾਬ ਦੇ ਬੱਚੇ ਨੌਜਵਾਨ ਦਾ ਫਰਜ਼ ਬਣਦਾ ਹੈ, ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਬਾਣੇ ਦੇ ਧਾਰਨੀ ਬਣੋ, ਸਾਬਤ ਸੂਰਤ ਹੋਵੋ, ਨਸ਼ਿਆਂ ਤੋਂ ਬਚੋ ਤੇ ਨਸ਼ਿਆਂ ਤੋਂ ਬਚਾਓ। ਧੀ ਭੈਣ ਪਤਨੀ ਮਾਂ ਦਾ ਅਦਬ ਕਰਨਾ ਸਿੱਖੋ। ਮੁਰਦਾਰ ਨਾ ਖਾਏ, ਪੈਸਾ ਗੁਰੂ ਦੀ ਗੋਲਕ ਦਾ ਏ, ਪੈਸਾ ਸਰਕਾਰ ਦਾ ਏ, ਇਹ ਲੋਕਾਂ ਦੇ ਪੈਸੇ ਨੇ। ਇਹਨੂੰ ਖਾਣਾ, ਇਹਦੇ ਨਾਲ ਬੇਈਮਾਨੀ ਕਰਨੀ ਹਰਾਮਜ਼ਾਦਗੀ ਸਮਝਿਓ, ਇਹ ਨਾ ਕਰਿਓ। ਅੱਜ ਦੇ ਦਿਨ ਤੇ ਇਹ ਪ੍ਰਣ ਕਰਿਓ, ਬਹੁ ਗਿਣਤੀ ਬਿਨਾਂ ਅੰਮ੍ਰਿਤ ਛਕੇ ਬ੍ਰਹਮ ਗਿਆਨੀ ਹੋਣ ਦਾ ਦਾਅਵਾ ਛੱਡੇ, ਬਹੁ ਗਿਣਤੀ ਕਿਰਪਾਨਾਂ ਪਾ ਕੇ ਝੂਠ ਬੋਲਣ ਦਾ ਹੀਆ ਕਰਨਾ ਵੀ ਛੱਡੇ। ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਅੱਜ ਦੇ ਗੰਗੂਆਂ ਨੂੰ ਪਛਾਣੇ, ਅੱਜ ਦੇ ਸੁੱਚਾ ਨੰਦ ਨੂੰ ਪਛਾਣੇ, ਅੱਜ ਦੇ ਮਲੇਰਕੋਟਲੇ ਵਰਗੇ ਉਸ ਨਵਾਬ ਨੂੰ ਪਛਾਣੇ, ਜਿਹਨੇ ਮਨੁੱਖੀ ਅਧਿਕਾਰਾਂ ਲਈ ਹਾ ਦਾ ਨਾਅਰਾ ਮਾਰਿਆ ਹੈ। ਉਹਨਾਂ ਨੂੰ ਗਲ ਲਾਵੇ, ਉਹਨਾਂ ਦੇ ਗਲ ਲੱਗੇ। ਅੱਜ ਇਹ ਫਰਜ਼ ਬਣਦਾ ਹੈ ਪੰਜਾਬ ਦਾ ਨੌਜਵਾਨ ਪੌਣ ਪਾਣੀ ਪਿਤਾ ਧਰਤੀ ਦੀ ਗੱਲ ਕਰੇ। ਪੌਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਤੁਹਾਡਾ ਗੁਰੂ ਕੇ ਬਾਗ, ਪੌਣ ਗੁਰੂ, ਉਹਨੂੰ ਜਿਉਂਦਾ ਰੱਖੋ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ। ਫਿਰ ਪਾਣੀ ਪਿਤਾ, ਪੀਣ ਵਾਲੇ ਵੀ ਬਚਾਉਣੇ ਨੇ ਤੇ ਰੋੜ੍ਹਨ ਵਾਲਿਆਂ ਤੋਂ ਵੀ ਬਚਣਾ ਹੈ। ਵੇਚ ਦਿੱਤੇ ਨੇ, ਇਹਨਾਂ ਨੂੰ ਬਹਾਲ ਕਰਨਾ ਹੋਊ। ਮਾਂ ਬੋਲੀ, ਮਾਂ ਜੰਮਣ ਵਾਲੀ ਮਾਂ ਧਰਤੀ, ਇਹ ਜਿਉਂਦੀ ਹੈ ਤੇ ਫਤਿਹ ਸਿੰਘ ਜਿਉਂਦੇ ਹੈ। ਫਤਿਹ ਸਿੰਘ ਜਿਉਂਦੇ ਤੇ ਜਬਰ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਰਹੇਗੀ। ਇਸ ਲਈ ਅੱਜ ਹਰ ਮਾਂ ਪ੍ਰਣ ਕਰੇ, ਆਪਣੇ ਬੱਚੀ ਤੇ ਬੱਚੇ ਨੂੰ ਅੰਮ੍ਰਿਤ ਛਕਾ ਕੇ ਅਰਦਾਸ ਕਰੇ, ਸਤਿਗੁਰੂ, ਤੇਰੇ ਚਾਰ ਸ਼ਹੀਦ ਹੋਏ ਨੇ, ਮੈਨੂੰ ਵੀ ਚਾਰ ਹੀ ਦਈਂ, ਤੇ ਮੈਂ ਚਾਰੇ ਹੀ ਜੰਮ ਕੇ ਤੇਰੀ ਝੋਲੀ ਪਾ ਕੇ ਔਰੰਗਜ਼ੇਬ ਨੂੰ ਕਹਵਾਂ, ਔਰੰਗਿਆ, ਤੂੰ ਤੇ ਚਾਰ ਕਲਗੀਧਰ ਦੇ ਪਿਤਾ ਦੇ ਪੁੱਤ ਸ਼ਹੀਦ ਕਰਕੇ ਕਹਿਣਾ ਸੈਂ, ਤੇਰੇ ਪੁੱਤ ਮਾਰ ਦਿੱਤੇ। ਦੇਖ, ਤੂੰ ਚਾਰ ਮਾਰ ਕੇ ਸੋਚਦਾ ਸੀ ਮਾਰ ਦਿੱਤੇ, ਅਸੀਂ ਤੇ ਲੱਖਾਂ ਜੰਮ ਕੇ ਕਲਗੀਧਰ ਦੇ ਪੁੱਤ ਬਣਾ ਕੇ ਉਹਦੀ ਝੋਲੀ ਪਾ ਦਿੱਤੇ ਆ। ਇਹ ਸਿੱਖੀ ਕਦੇ ਖਤਮ ਨਹੀਂ ਹੋਏਗੀ। ਇਹ ਸਾਡੇ ਹਰ ਵਾਰਸ ਨੂੰ ਅੱਜ ਪ੍ਰਣ ਕਰਨਾ ਬਣਦਾ ਹੈ। ਅਫਸੋਸ, ਅੱਜ ਡੱਲੇਵਾਲ ਵੀ ਬਹੁ ਗਿਣਤੀ ਨੂੰ ਭੁੱਲਿਆ ਹੋਇਆ ਹੈ, ਬੰਦੀ ਸਿੰਘਾਂ ਦਾ ਮੋਰਚਾ ਭੁੱਲਿਆ ਹੋਇਆ ਹੈ, 328 ਪਾਵਨ ਸਰੂਪਾਂ ਦੇ ਇਨਸਾਫ 5 ਸਾਲ ਤੋਂ ਚੱਲ ਰਹੇ ਨੇ, ਭੁੱਲੇ ਹੋਏ ਆ। ਔਰ ਇੱਕ ਉਹ ਵੀ ਸਿੰਘ ਹੈ ਜਿਹੜਾ ਗੁਰੂ ਗ੍ਰੰਥ ਤੇ ਗੁਰੂ ਸਾਹਿਬ ਨੂੰ ਲੈ ਕੇ 400 ਫੁੱਟ ਟਾਵਰ ਤੇ ਚੜ੍ਹ ਕੇ ਬੈਠਾ ਹੈ, ਭਾਈ ਗੁਰਜੀਤ ਸਿੰਘ ਆਰਮੀ ਵਾਲਾ।